ਚਰਨਾਂ 'ਚ ਅਰਜ਼ ਗੁਜ਼ਾਰਦਾ। ਹੱਥ ਦੇ ਕੇ ਰੱਖੀਂ ਮਾਲਕਾ, ਤੇਰੇ ਚਰਨਾਂ 'ਚ ਅਰਜ਼ ਗੁਜ਼ਾਰਦਾ। ਹੱਥ ਦੇ ਕੇ ਰੱਖੀਂ ਮਾਲਕਾ। ਹੋ ਹੋ ਤੂੰ ਤਾਂ ਬਿਗੜੀ ਜੋ ਸਭ ਦੀ ਸਵਾਰਦਾ। ਹੱਥ ਦੇ ਕੇ ਰੱਖੀਂ ਮਾਲਕਾ, ਤੇਰੇ ਚਰਨਾਂ 'ਚ ਅਰਜ਼ ਗੁਜ਼ਾਰਦਾ। ਹੱਥ ਦੇ ਕੇ ਰੱਖੀਂ ਮਾਲਕਾ। ਪਤਾ ਨਹੀਂ ਕਦ ਢਲ ਜਾਣੀ ਜ਼ਿੰਦਗੀ ਦੀ ਸ਼ਾਮ ਦਾ। ਪਤਾ ਨਹੀਂ ਕਦ ਢਲ ਜਾਣੀ ਜ਼ਿੰਦਗੀ ਦੀ ਸ਼ਾਮ ਦਾ। ਸਾਨੂੰ ਤਾਂ ਸਹਾਰਾ ਦਾਤਾ ਤੇਰੇ ਇੱਕੋ ਨਾਮ ਦਾ। ਸਾਨੂੰ ਤਾਂ ਸਹਾਰਾ ਦਾਤਾ ਤੇਰੇ ਇੱਕੋ ਨਾਮ ਦਾ। ਫੁਰੇ ਨਾ ਫੁਰਨਾ ਕਦੇ ਹੰਕਾਰ ਦਾ। ਫੁਰੇ ਨਾ ਫੁਰਨਾ ਕਦੇ ਹੰਕਾਰ ਦਾ। ਹੱਥ ਦੇ ਕੇ ਰੱਖੀਂ ਮਾਲਕਾ, ਤੇਰੇ ਚਰਨਾਂ 'ਚ ਅਰਜ਼ ਗੁਜ਼ਾਰਦਾ। ਹੱਥ ਦੇ ਕੇ ਰੱਖੀਂ ਮਾਲਕਾ। ਤੇਰੀ ਮਿਹਰ ਨਾਲ ਦਾਤਾ ਤੇਰਾ ਦਿੱਤਾ ਖਾਈਦਾ। ਤੇਰੀ ਮਿਹਰ ਨਾਲ ਦਾਤਾ ਤੇਰਾ ਦਿੱਤਾ ਖਾਈਦਾ। ਹਰ ਵੇਲੇ ਬਸ ਤੇਰਾ ਸ਼ੁਕਰ ਮਨਾਈਦਾ। ਹਰ ਵੇਲੇ ਬਸ ਤੇਰਾ ਸ਼ੁਕਰ ਮਨਾਈਦਾ। ਹਰ ਵੇਲੇ ਬਸ ਤੇਰਾ ਸ਼ੁਕਰ ਮਨਾਈਦਾ। ਤੂੰ ਹੀ ਆਸਰਾ ਹੈ ਮੇਰੇ ਪਰਿਵਾਰ ਦਾ। ਤੂੰ ਹੀ ਆਸਰਾ ਹੈ ਮੇਰੇ ਪਰਿਵਾਰ ਦਾ। ਹੱਥ ਦੇ ਕੇ ਰੱਖੀਂ ਮਾਲਕਾ, ਮੈਂ ਤਾਂ ਤੇਰੇ ਚਰਨਾਂ 'ਚ ਅਰਜ਼ ਗੁਜ਼ਾਰਦਾ। ਹੱਥ ਦੇ ਕੇ ਰੱਖੀਂ ਮਾਲਕਾ, ਮੈਂ ਤਾਂ ਤੇਰੇ ਚਰਨਾਂ 'ਚ ਅਰਜ਼ ਗੁਜ਼ਾਰਦਾ। ਹੱਥ ਦੇ ਕੇ ਰੱਖੀਂ ਮਾਲਕਾ।